ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਦਾ ਚੌਥਾ ਸ਼ਲੋਕ, ਜਿਸ ਦੇ ਵਿਚਾਰ ਅਸੀਂ ਕਰਨੀ ਹੈ ਅੱਜ। ਕਬੀਰ ਕੰਚਨ ਕੇ ਕੁੰਡਲ ਬਣੇ, ਉਪਰ ਲਾਲ ਜੜਾਓ, ਦਿਸੈ ਦਾਧੇ ਕਾਨ ਜਿਉ, ਜਿਨ ਮਨ ਨਾਹੀ ਨਾਉ। ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਹਨ, ਸਮਝਾਉਂਦੇ ਹਨ, ਕਬੀਰ ਕੰਚਨ ਕੇ ਕੁੰਡਲ ਬਣੇ, ਕਿ ਹੇ ਕਬੀਰ, ਕੰਚਨ ਭਾਵ ਸੋਨਾ, ਸੋਨਾ ਸਵਰਨ ਦੇ ਕੁੰਡਲ ਬਣੇ ਹੋਣ। ਕੁੰਡਲ ਭਾਵ ਕੰਨਾਂ ਵਿੱਚ ਪਾਉਣ ਵਾਲਾ ਗਹਿਣਾ, ਸੋਨੇ ਦੇ ਬਣੇ ਹੋਣ, ਉੱਪਰ ਲਾਲ ਜੜਾਓ, ਉਹ ਕੁੰਡਲਾਂ ਦੇ ਉੱਪਰ ਕੀਮਤੀ ਲਾਲ ਹੀਰੇ ਜਵਾਹਰਾਤ ਜੜੇ ਹੋਣ, ਬਹੁਤ ਵਡਮੁੱਲੇ, ਦੁਨੀਆ ਵਿੱਚ ਬੜਾ ਕੀਮਤੀ ਗਹਿਣਾ ਹੋਏ ਉਹ। ਦਿਸੈ ਦਾਧੇ ਕਾਨ ਜਿਉ, ਆਪਣੇ ਕੰਨਾਂ ਨੂੰ ਸੋਹਣਾ ਬਣਾਉਣ ਵਾਸਤੇ ਕੀਮਤੀ ਸੋਨਾ ਤੇ ਉਸ ਤੋਂ ਵੀ ਕੀਮਤੀ ਲਾਲ ਜੜੇ ਹੋਏ ਕੁੰਡਲ ਪਹਿਨੇ ਹੋਣ। ਦਿਸੈ ਦਾਧੇ ਕਾਨ ਜਿਉ, ਜਿਨ ਮਨ ਨਾਹੀ ਨਾਉ, ਪਰ ਜਿਨ੍ਹਾਂ ਦੇ ਮਨ ਵਿੱਚ ਨਾਉ ਨਹੀਂ ਹੈ, ਇੱਕ ਸੱਚੇ ਪ੍ਰਭੂ ਪ੍ਰਮਾਤਮਾ ਦਾ ਸਦਾ ਥਿਰ ਰਹਿਣ ਵਾਲਾ ਅਟਲ ਸਿਧਾਂਤ, ਕੁਦਰਤੀ ਨਿਯਮ, ਲਾਅ ਆਫ ਨੇਚਰ, ਜਿਨ੍ਹਾਂ ਨੇ ਸਮਝਿਆ ਨਹੀਂ ਤੇ ਜ਼ਿੰਦਗੀ ਵਿੱਚ ਨਹੀਂ ਵਸਾਇਆ, ਹਿਰਦੇ ਵਿੱਚ ਨਹੀਂ ਵਸਿਆ। ਦਿਸੈ ਦਾਧੇ, ਦਾਧੇ ਕਹਿੰਦੇ ਸੜਨਾ, ਦਿਸੈ ਦਿਖਦੇ, ਉਹ ਸੜਦੇ ਹੋਏ ਜਲਦੇ ਹੋਏ ਦਿਖਦੇ ਨੇ, ਕਾਨ ਜਿਉ, ਜਿਵੇਂ ਕਾਨ ਸੜਦੇ ਨੇ। ਕਾਨ ਭਾਵ ਇਹ ਕਾਨ ਉਹ ਨਹੀਂ ਹੈ ਜਿਹੜਾ ਸਾਡੇ ਲੱਗਾ ਹੋਇਆ ਕੰਨ ਜਿੱਥੋਂ ਅਸੀਂ ਸੁਣਦੇ ਹਾਂ। ਕਾਨ ਕਾਨੇ ਸਰਕੜਾ, ਸਰਕੜਾ ਕਾਨੇ ਜੋ ਵੱਟਾਂ ਤੇ, ਖੇਤਾਂ ਦੇ ਮੇਂਢਾਂ ਤੇ, ਨਦੀਆਂ ਦੇ ਕੰਢਿਆਂ ਤੇ ਸਰਕੜਾ ਕਾਨਾ ਉੱਗ ਜਾਂਦਾ ਹੈ ਤੇ ਜਦੋਂ ਉਹਨੂੰ ਅੱਗ ਲੱਗਦੀ ਹੈ, ਉਹ ਸੜ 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 ਕਰਕੇ ਸਵਾਹ ਹੋ ਜਾਂਦਾ ਹੈ। ਭਗਤ ਕਬੀਰ ਸਾਹਿਬ ਸਮਝਾ ਰਹੇ ਹਨ, ਇਹ ਸੋਹਣੇ ਕੁੰਡਲ, ਕੀਮਤੀ ਗਹਿਣੇ, ਹੀਰੇ ਜੜਤ ਪਾਉਣ ਦਾ ਕੋਈ ਫਾਇਦਾ ਨਹੀਂ, ਜੇਕਰ ਉਸ ਸੱਚੇ ਦਾ ਨਾਮ ਕੰਨਾਂ ਦੇ ਰਾਹੀਂ ਹਿਰਦਿਆਂ ਵਿੱਚ ਨਹੀਂ ਜਾਂਦਾ। ਦਿਸੈ ਦਾਧੇ ਕਾਨ ਜਿਉ, ਜਿਨ ਮਨ ਨਾਹੀ ਨਾਉ, ਜਿਨ੍ਹਾਂ ਦੇ ਮਨ ਵਿੱਚ ਨਾਉ ਨਹੀਂ ਹੈ, ਉਹ ਕੰਨ ਕਿਸੇ ਕੰਮ ਦੇ ਨਹੀਂ, ਉਹ ਸੋਹਪਣ ਦਿਖਾਣਾ ਕਿਸੇ ਕੰਮ ਦਾ ਨਹੀਂ। ਭਗਤ ਕਬੀਰ ਸਾਹਿਬ ਪਿਛਲੇ ਆਪਣੇ ਸ਼ਲੋਕਾਂ ਦੇ ਵਿੱਚ ਵੀ ਨਾਮ ਦੀ ਗੱਲ ਕਰਦੇ ਹਨ ਕਿ ਭਈ ਸਰਬ ਸੁਖ ਕੋ ਨਾਇਕੋ ਰਾਮ ਨਾਮ ਰਸ ਪੀਓ। ਤੀਜੇ ਸ਼ਲੋਕ ਵਿੱਚ ਵੀ ਕਹਿ ਰਹੇ ਸਨ ਕਿ ਰਾਮ ਰਮੇ ਹੋਏ ਪ੍ਰਮਾਤਮਾ ਦਾ ਨਾਮ ਸਿਧਾਂਤ ਨਿਯਮ ਵਾਲਾ ਰਸ ਪੀਣਾ, ਨਾਮ ਦੀ ਗੱਲ ਹੋ ਰਹੀ ਹੈ ਕਿ ਉਸ ਨਾਲ ਉਹੀ ਸਾਰੇ ਸੁੱਖਾਂ ਦਾ ਮਾਲਕ ਉਹੀ ਹੈ, ਨਾਇਕੋ ਮਾਲਕ, ਨਾਇਕ, ਦਾਤਾ, ਰਾਜਾ ਉਹੀ ਹੈ। ਨਾਮ ਨਿਯਮ ਸਿਧਾਂਤ। ਹੁਣ ਨਾਮ ਜਪਣਾ ਜਿਹੜਾ ਭਗਤ ਕਬੀਰ ਸਾਹਿਬ ਇੱਥੇ ਬਖਸ਼ਿਸ਼ ਕਰ ਰਹੇ ਹਨ ਕਿ ਭਈ ਜਿਹਦੇ ਹਿਰਦੇ ਵਿੱਚ ਨਾਮ ਨਹੀਂ। ਇੱਕ ਤਾਂ ਅਸੀਂ ਕਹਿੰਦੇ ਵੀ ਨਾਮ ਜਪਣਾ ਕਿ ਹਿਰਦੇ ਵਿੱਚ ਨਾਮ ਹੋਣਾ। ਨਾਮ ਜਪਣਾ ਹੈ, ਉਹ ਕਿਸੇ ਪਾਰਟਿਕੂਲਰ ਨਾਮ ਨੂੰ ਬਾਰ-ਬਾਰ ਜਪਣਾ ਨਹੀਂ। ਜਪਣਾ ਹੁੰਦਾ ਹੈ ਕਿ ਕਿਸੇ ਦੇ ਵਡਿਆਈਆਂ ਨੂੰ, ਗੁਣਾਂ ਨੂੰ ਅਪਣਾਉਣਾ। ਆਮ ਦੇਖਿਆ ਗਿਆ ਹੈ ਕਿ ਜੇਕਰ ਇਨਸਾਨ ਦੇ ਵਿੱਚ ਚੰਗੇ ਗੁਣ ਹੋਣ, ਵਧੀਆ ਕੰਮ ਕਰਦਾ ਹੋਵੇ, ਉਹ ਸਾਨੂੰ ਚੰਗਾ ਲੱਗਦਾ ਹੋਏ ਤੇ ਅਸੀਂ ਉਸ ਨੂੰ ਫਿਰ ਚਾਰ ਬੰਦਿਆਂ ਵਿੱਚ ਖੜੇ, ਆਲੇ ਦੁਆਲੇ ਗੱਲਾਂ ਚੱਲਦੀਆਂ ਹੋਣ, ਬਾਰ-ਬਾਰ ਅਸੀਂ ਉਹਦਾ ਨਾਂ ਲੈ ਕੇ ਉਦਾਹਰਣ ਦਿੰਦੇ ਆ ਕਿ ਭਾਈ ਫਲਾਣਾ ਬੰਦਾ ਬੜਾ ਚੰਗਾ ਹੈ, ਫਲਾਣੇ ਬੰਦੇ ਵਿੱਚ ਇਹ ਕੁਆਲਿਟੀ ਆ, ਉਹ ਇਸ ਕੰਮ ਨੂੰ ਇਦਾਂ ਕਰਦਾ ਹੈ, ਉਹ ਬੜਾ ਸਿਆਣਾ ਹੈ। ਸੋ ਉਸਦੀ ਕਈ ਗੁਣ ਵੱਖ-ਵੱਖ ਅਸੀਂ ਜ਼ਿਕਰ ਕਰਦੇ ਹੁੰਦੇ ਲੋਕਾਂ ਵਿੱਚ। ਕਈ ਫਿਰ ਕੀ ਹੋ ਜਾਂਦਾ ਹੈ, ਕਈ ਲੋਕ ਕਹਿ ਦਿੰਦੇ ਆ, ਯਾਰ ਤੂੰ ਤਾਂ ਉਹਦਾ ਨਾਮ ਹੀ ਜਪਦਾ ਰਹਿੰਦਾ ਹੈ, ਤੂੰ ਉਹਦਾ ਬੰਦੇ ਦਾ ਨਾਮ ਹੀ ਜਪਦਾ ਰਹਿੰਦਾ ਹੈ। ਤੂੰ ਨਾਮ ਜਪਦਾ ਰਹਿੰਦਾ ਭਾਵ ਅਸੀਂ ਉਸ ਬੰਦੇ ਦਾ ਨਾਮ ਨਹੀਂ ਜਪ ਰਹੇ, ਜਿਹੜਾ ਉਹਦਾ ਨਾਮ ਹੋਣਾ, ਜਿਸ ਨਾਮ ਤੋਂ ਲੋਕ ਉਹਨੂੰ ਸੰਬੋਧਨ ਕਰਕੇ ਬੁਲਾਉਂਦੇ ਆ, ਉਹ ਨਾਮ ਥੋੜੀ ਬਾਰ-ਬਾਰ ਅਸੀਂ ਗਾ ਰਹੇ। ਨਾਮ ਜਪਣਾ ਅਸੀਂ ਕਹਿੰਦੇ ਆ ਵੀ ਭਾਈ ਤੂੰ ਤੋਂ ਕਿ ਉਹਦੀ ਵਡਿਆਈਆਂ ਕਰਨਾ, ਉਹ ਨਾਮ ਜਪਦਾ ਰਹਿੰਦਾ। ਤੇ ਸਾਨੂੰ ਜਦੋਂ ਚੰਗਾ ਲੱਗਦਾ ਫਿਰ ਅਸੀਂ ਸੋਚਦੇ ਹਾਂ ਕਿ ਅਸੀਂ ਉਹਦੇ ਵਰਗੇ ਹੋਈਏ, ਅਸੀਂ ਵੀ ਉਹ ਗੁਣ ਧਾਰਨ ਕਰੀਏ, ਉਹਦੇ ਵਿੱਚ ਜੋ ਕੁਆਲਿਟੀ ਹੈ ਉਹ ਚੰਗਿਆਈਆਂ ਲਈਏ। ਗੁਰਬਾਣੀ ਤਾਂ ਸਾਨੂੰ ਇਹ ਸਮਝਾ ਰਹੀ ਹੈ ਕਿ ਸਾਂਝ ਕਰੀਜੈ ਗੁਣਹ ਕੇਰੀ, ਛਾਡ ਔਗਣ ਚੱਲੀਏ, ਗੁਣਾਂ ਦੀ ਸਾਂਝ ਕਰੀਏ। ਸੋ ਇਸੇ ਤਰ੍ਹਾਂ ਰੱਬ ਦਾ ਨਾਮ ਜਪਣਾ ਭਾਵ ਉਸ ਪਰਮਾਤਮਾ ਦੀ ਵਡਿਆਈਆਂ, ਉਸ ਦੇ ਗੁਣ, ਉਸ ਦੇ ਵਿੱਚ ਕੀ ਪ੍ਰਸਿੱਧੀ ਹੈ, ਕੀ ਕੁਆਲਿਟੀ ਹੈ, ਉਹ ਕੁਆਲਿਟੀ ਨੂੰ, ਉਹ ਗੁਣਾਂ ਨੂੰ, ਚੰਗਿਆਈਆਂ ਨੂੰ, ਰੱਬ ਵਾਲੀ ਚੰਗਿਆਈਆਂ ਨੂੰ ਧਾਰਨ ਕਰਨਾ, ਆਪਣੇ ਜੀਵਨ ਦੇ ਵਿੱਚ ਢਾਲਣਾ ਹੀ ਪਰਮਾਤਮਾ ਦਾ ਨਾਮ ਜਪਣਾ ਹੈ। ਜੇਕਰ ਉਸ ਦਾ ਨਾਮ ਪਰਟੀਕੂਲਰ ਨਾਮ ਕੋਈ ਕੁਝ ਵੀ ਤੁਸੀਂ ਗੋਪਾਲ, ਨਿਰੰਜਨ, ਰਾਮ, ਵਾਹਿਗੁਰੂ, ਗੋਡ ਕੁਝ ਵੀ ਕਹਿ ਕੇ ਉਹਨੂੰ ਜਪੋ, ਬਾਰ-ਬਾਰ ਜਪੋ, ਬਾਰ-ਬਾਰ ਜਪੋ, ਉਹ ਸਿਰਫ ਮੂੰਹ ਤੋਂ ਬੋਲਣਾ ਹੈ। ਲੇਕਿਨ ਸਹੀ ਅਰਥਾਂ ਵਿੱਚ ਜਪਣਾ ਇਹ ਹੈ ਕਿ ਉਹ ਰੱਬ ਕਿਵੇਂ ਦਾ ਹੈ, ਉਹ ਕੀ ਚਾਹੁੰਦਾ ਹੈ, ਚੰਗਾ ਇਨਸਾਨ ਬਣਾਉਣਾ ਚਾਹੁੰਦਾ ਹੈ ਤੇ ਅਸੀਂ ਚੰਗਾ ਇਨਸਾਨ ਬਣੀਏ। ਸੋ ਨਾਮ ਜਪਣਾ, ਜਿਸ ਦੀ ਗੱਲ ਅਸੀਂ ਪਿਛਲੀ ਵੀਡੀਓ ਵਿੱਚ ਕੀਤੀ ਸੀ ਕਿ ਨਾਮ ਜਪਣਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਦੀ ਵਡਿਆਈਆਂ ਨੂੰ ਗ੍ਰਹਿਣ ਕਰਨਾ, ਕਿਸੇ ਦੇ ਗੁਣਾਂ ਨੂੰ ਗ੍ਰਹਿਣ ਕਰਨਾ। ਤੇ ਜਦੋਂ ਰੱਬ ਦੀ ਗੱਲ ਹੋ ਰਹੀ ਕਿ ਪਰਮਾਤਮਾ ਦਾ ਨਾਮ ਜਪਣਾ, ਤਾਂ ਸਮਝੋ ਪਰਮਾਤਮਾ ਦੇ ਗੁਣਾਂ ਨੂੰ ਗ੍ਰਹਿਣ ਕਰਨਾ, ਪਰਮਾਤਮਾ ਦੇ ਗੁਣਾਂ ਨੂੰ ਅਪਣਾਉਣਾ, ਉਹ ਸੱਚੇ ਨਿਯਮ ਨੂੰ ਅਪਣਾਉਣਾ। ਤੇ ਭਗਤ ਕਬੀਰ ਸਾਹਿਬ ਸਮਝਾ ਰਹੇ ਹਨ, ਦਿਸੈ ਦਾਧੇ ਕਾਨ ਜਿਉ ਜਿਨ ਮਨ ਨਾਹੀ ਨਾਉ, ਜਿਸ ਦੇ ਮਨ ਵਿੱਚ ਨਾਉ ਨਹੀਂ ਹੈ, ਉਹ ਕਾਨ ਕਾਨਾਂ ਦੀ ਤਰ੍ਹਾਂ, ਸਰਕੜੇ ਦੀ ਤਰ੍ਹਾਂ ਸੜਨ ਵਾਲੇ ਹੈ।
ਗੁਰੂ ਪਿਆਰ ਵਾਲਿਓ,
ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਜੋ ਕੋਈ ਸਵਾਲ ਹੋ ਕਮੈਂਟ ਕਰੋ, ਤੁਹਾਡੇ ਸਵਾਲ ਦਾ ਜਵਾਬ ਦਿੱਤਾ ਜਾਵੇਗਾ। ਕਬੀਰ ਸਾਹਿਬ ਦੇ ਪਵਿੱਤਰ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਦਰਜ ਹਨ, ਉਹਨਾਂ ਸਾਰਿਆਂ ਦੇ ਵਿਚਾਰ ਵਿਆਖਿਆ ਹੋਵੇਗੀ। ਇਸ ਤੋਂ ਬਾਅਦ ਫਰੀਦ ਜੀ ਦੇ, ਫਿਰ ਸਾਰੇ ਭਗਤਾਂ ਦੇ, ਤੇ ਬਾਕੀ ਜੋ ਤੁਸੀਂ ਚਾਹੁੰਦੇ ਹੋ ਕਿਸੇ ਬਾਣੀ ਵਿੱਚ, ਪੂਰੀ ਪਵਿੱਤਰ ਬਾਣੀ ਵਿੱਚੋਂ ਕੋਈ ਵੀ ਸ਼ਬਦ ਸ਼ਲੋਕ ਜਿਹਦੀ ਵਿਆਖਿਆ ਤੁਸੀਂ ਜਾਣਨਾ ਚਾਹੁੰਦੇ ਹੋ, ਤੁਸੀਂ ਕਮੈਂਟ ਵਿੱਚ ਲਿਖੋ, ਉਹਦੀ ਵਿਚਾਰ ਕੀਤੀ ਜਾਵੇਗੀ। ਸਪੋਰਟ ਕਰੋ ਵੀਰੋ ਗੁਰਬਾਣੀ ਦੇ ਚੈਨਲ ਨੂੰ, ਜੋ ਅਸੀਂ ਆਪ ਦੇ ਸਹਿਯੋਗ ਨਾਲ ਸ਼ੁਰੂ ਕੀਤਾ ਹੈ। ਇਸ ਦੇ ਰਾਹੀਂ ਅਸੀਂ ਪਵਿੱਤਰ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਵਿਗਿਆਨਿਕ ਢੰਗ ਨਾਲ, ਤਰਕ ਦੇ ਢੰਗ ਨਾਲ, ਕਿ ਗੁਰਬਾਣੀ ਦੀ ਵਿਆਖਿਆ ਵਿਚਾਰ ਸਹੀ ਅਰਥਾਂ ਵਿੱਚ ਜੋ ਇੱਕ ਇਨਸਾਨ ਨੂੰ ਪੂਰਨ ਇਨਸਾਨ ਬਣਾਉਂਦੀ ਹੈ। ਆਓ ਸਤਿਗੁਰ ਕਿਰਪਾ ਕਰਨ, ਬਖਸ਼ਿਸ਼ ਕਰਨ। ਸੋ ਭਗਤ ਕਬੀਰ ਸਾਹਿਬ ਵਡਮੁੱਲੀ ਦਾਤ ਗੁਰਬਾਣੀ ਵਿੱਚ ਆਪਣੇ ਸ਼ਬਦਾਂ ਰਾਹੀਂ ਸਾਨੂੰ ਦੇ ਰਹੇ ਹਨ, ਇਸ ਨੂੰ ਅਪਣਾਈਏ। ਕੱਪੜਾ ਪਹਿਨਣਾ ਕਿਸੇ ਵੀ ਤਰ੍ਹਾਂ ਦਾ ਕੋਈ ਮਨਾਹੀ ਨਹੀਂ ਹੈ, ਸਿਰਫ ਐਸਾ ਨਹੀਂ ਪਹਿਨਣਾ ਜਿਸ ਤੇ ਸਾਡੇ ਤਨ ਨੂੰ ਕਸ਼ਟ ਹੁੰਦਾ ਹੈ। ਸੋ ਸੌਂਦਰਯ ਪ੍ਰਸਾਧਨ ਸੋਹਪਨ ਬਣਾਉਣ ਵਾਸਤੇ ਤੁਸੀਂ ਵੀ ਕੁਛ ਵੀ ਸਾਧਨ ਅਪਣਾ ਸਕਦੇ ਹੋ, ਕੋਈ ਮਨਾਹੀ ਨਹੀਂ ਹੈ। ਬਸ ਉਸ ਨਿਯਮ ਨੂੰ, ਉਸ ਰੱਬ ਨੂੰ, ਸਿਧਾਂਤ ਨੂੰ ਚੇਤੇ ਰੱਖਣਾ, ਉਸ ਨੂੰ ਨਹੀਂ ਛੱਡਣਾ, ਉਹ ਸੱਚੇ ਨਿਯਮ ਨੂੰ, ਇਮਾਨਦਾਰੀ, ਪਿਆਰ, ਮੁਹੱਬਤ, ਅਗਾਂਹ ਵਧਣਾ, ਮਿਹਨਤ ਕਰਨੀ, ਤਰੱਕੀਆਂ ਕਰਨੀ, ਪਿਆਰ ਨਾਲ ਰਹਿਣਾ, ਇਹ ਗੁਣ ਨੇ ਸਾਰੇ, ਇਹ ਅਪਣਾਉਣੇ ਆ। ਇਸ ਤੋਂ ਛੋਟ ਤੁਸੀਂ ਕਿਸੇ ਤਰ੍ਹਾਂ ਦਾ ਕੱਪੜਾ ਪਹਿਨੋ, ਗਹਿਣੇ ਪਹਿਨੋ, ਕੋਈ ਮਨਾਹੀ ਨਹੀਂ ਹੈ। ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।